Hey guys, good morning, welcome to my vlog. I hope ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤਾਂ ਗਾਇਜ਼, ਆਪਾਂ ਪਹੁੰਚ ਗਏ ਗੱਡੀ ਦੇ ਕੋਲੇ। ਥੋੜੀ ਥੋੜੀ ਬਾਰਿਸ਼ ਹੋ ਰਹੀ ਹੈਗੀ ਤੇ ਮੌਸਮ ਬਹੁਤ ਸੋਹਣਾ ਹੋ ਰਿਹਾ ਹੈਗਾ। ਆ ਦੇਖੋ, ਹਲਕੀ ਹਲਕੀ ਬਾਰਿਸ਼ ਹੋ ਰਹੀ ਹੈਗੀ। ਤੇ ਆਪਾਂ ਗੱਡੀ ਦਾ ਪਾਣੀ ਪੂਣੀ ਚੈੱਕ ਕਰਕੇ, ਸਾਰਾ ਕੁਝ ਚੈੱਕ ਕਰਕੇ ਹੁਣ ਆਪਾਂ ਚੱਲਦੇ ਆਂਗੇ ਵਾਪਸ। ਤੇ ਰਾਸਤੇ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਸਿਨੇਮੈਟਿਕ ਸੀਨ ਆਣਗੇ, ਉਹ ਆਪਾਂ ਰਿਕਾਰਡ ਕਰਦੇ ਰਵਾਂਗੇ ਗਾਇਜ਼। ਤਾਂ ਬਣੇ ਰਹੋ ਵੀਡੀਓ ਦੇ ਵਿੱਚ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਗਾਇਜ਼। ਲੈ ਚੱਲ ਹੁਣ ਫਿਰ ਮੈਨੂੰ ਇਤਿਹਾਸ ਦੱਸ ਉੱਥੇ ਦਾ ਵੀ ਕੀ ਇਤਿਹਾਸ ਸੀ।
ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਤਪ ਕਰਿਆ।
ਤਪ ਕਰਿਆ ਜੀ। ਤਾਂ ਗਾਇਜ਼, ਗੱਡੀ ਲਾ ਲਈ ਆਪਾਂ ਨੇ ਉਰੇ ਗਲਤ, ਪਰ ਆਪਾਂ ਥੋੜਾ ਜਿਹਾ ਸਿਨੇਮੈਟਿਕ ਸੀਨ ਹੋਰ ਦਿਖਾਵਾਂਗੇ ਕਿਉਂਕਿ ਰਾਸਤਾ ਬਹੁਤ ਜ਼ਿਆਦਾ ਸੋਹਣਾ ਹੈਗਾ।
And this can be the end. I won't just settle for being your friend. Our broken bond is not too late to mend. But what can I do? 'Cause I'm just a sinking ship, and you're just a pair of lips that I've lost in the moment. All I want is for you to come back. Now I'm caught in the middle of life, and I need, I need you to survive. She said, boy, I want you to walk right, so I can give you one more chance. You're only living in your damn hands.
ਤਾਂ Gobind dham ਤੋਂ ਹੁਣ ਆਪਾਂ ਸ਼੍ਰੀਨਗਰ ਜਾ ਰਹੇ ਹਾਂਗੇ, ਤਕਰੀਬਨ ਤਰਵੰਜਾ ਕਿਲੋਮੀਟਰ ਦੂਰ ਰਹਿ ਗਿਆ। ਸਾਢੇ ਸੱਤ ਹੋ ਗਏ। ਜਦੋਂ ਵੀ ਮੈਂ ਘੜੀ ਚੈੱਕ ਕਰਦਾ ਨਾ, ਤਾਂ ਸਾਢੇ ਸੱਤ ਹੋ ਰਹੇ ਹੁੰਦੇ ਨੇ ਜਾਂ ਸਾਢੇ ਅੱਠ ਹੋ ਰਹੇ ਹੁੰਦੇ ਨੇ ਜਾਂ ਸਾਢੇ ਛੇ ਹੋ ਰਹੇ ਹੁੰਦੇ ਨੇਗੇ। ਬਸ ਪੰਜ ਦਸ ਮਿੰਟਾਂ 'ਚ ਪਹਾੜਾਂ 'ਚ ਲਾਈਟਾਂ ਜਗਣ ਲੱਗ ਜਾਣਗੀਆਂ ਹੁਣ। ਬਾਕੀ ਮੋਟਰਸਾਈਕਲ ਦੂਜੇ ਗੇਅਰ 'ਚ ਜਾ ਰਿਹਾ ਮੈਨੂੰ ਲੱਗਦਾ। ਵਾਓ, ਖੂਬਸੂਰਤ। ਤਾਂ ਰੁਕਣ ਨੂੰ ਤਾਂ ਅਸੀਂ ਪਿੱਛੇ ਵੀ ਰੁਕ ਸਕਦੇ ਦਮਦਮਾ ਸਾਹਿਬ ਗੁਰਦੁਆਰੇ ਦੇ ਵਿੱਚ, ਪਰ ਸਾਨੂੰ ਸ਼੍ਰੀਨਗਰ ਗੁਰਦੁਆਰੇ ਦੇ ਵਿੱਚ ਸਾਡੇ ਦੋ ਸਾਥੀ ਨੇ, ਉਹ ਵੇਟ ਕਰ ਰਹੇ ਨੇ। ਤਾਂ ਸਭ ਤੋਂ ਪਹਿਲਾਂ ਉਹਨਾਂ ਨਾਲ ਜਾ ਕੇ ਮਿਲਦੇ ਹੈਗੇ ਤੇ ਕਰਦੇ ਹਾਂ ਤੇ ਇਕੱਠੇ ਅਸੀਂ ਲੰਗਰ ਛਕਦੇ ਹਾਂ। ਤਾਂ ਚਲੋ ਗਾਇਜ਼, ਮਿਲਦੇ ਹਾਂ ਹੁਣ ਸਿੱਧਾ ਗੁਰਦੁਆਰੇ ਦੇ ਵਿੱਚ। ਤਾਂ ਗਾਇਜ਼, ਆਪਾਂ ਨੇ ਪਾਰਕ ਕਰਤਾ ਆਪਣੀ ਗੱਡੀ ਨੂੰ ਇੱਕ ਸਕੂਲ ਦੇ ਵਿੱਚ, ਗੁਰਦੁਆਰੇ ਦੀ ਪਾਰਕਿੰਗ ਹੈਗੀ ਇਹ। ਤੇ ਹੁਣ ਟਾਈਮ ਤਕਰੀਬਨ ਨੌ ਵੱਜ ਗਏ ਤੇ ਆਪਾਂ ਹੌਲੀ ਹੌਲੀ ਤੁਰਦੇ ਜਾ ਰਹੇ ਹੈਗੇ। ਤੇ ਆਹ ਇੱਕ ਸਕੂਲ ਹੈ ਕੁਛ ਇਸ ਤਰੀਕੇ ਦਾ, ਤਾਂ ਹੌਲੀ ਹੌਲੀ ਚੱਲਦਾ ਤੇ ਕੋਈ ਮੈਡੀਕਲ ਵੀ ਦੇਖ ਦਿਆਂਗੇ। ਮੈਡੀਕਲ ਦੇਖਿਆ ਯਾਰ ਮੈਨੂੰ ਇਹ।
ਉਹ ਪਏ ਨੇ ਮੋਮਸ, ਮੋਮਸ ਖਾ ਕੇ ਫਿਰ ਚੱਲਾਂਗੇ ਗੁਰਦੁਆਰਾ ਸਾਹਿਬ ਦੇ ਅੰਦਰ। ਲੱਗਦਾ ਤਾਂ ਹੈ ਕਾਪੀਰਾਈਟ ਆਊਗਾ। ਪਹੁੰਚ ਗਏ ਆਪਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਸ਼੍ਰੀਨਗਰ। ਚਲੋ ਹੁਣ ਆਪਾਂ ਦਸ ਮਿੰਟ ਉਰੇ ਰੈਸਟ ਕਰਾਂਗੇ। ਰੈਸਟ ਕਰਨ ਤੋਂ ਬਾਅਦ ਫਿਰ ਸਵੇਰੇ ਚੱਲਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਲੰਗਰ ਛਕਦੇ ਹਾਂ ਤੇ ਨਾਲੇ ਮਿਲਦੇ ਆਪਣੇ ਆੜੀਆਂ ਨੂੰ ਕਿ ਉਹ ਕਿੱਧਰ ਗਏ ਹੋਏ ਨੇਗੇ। ਫਾਈਨਲੀ ਸੇਮ ਪਹਿਲਾਂ ਵਾਲੀ ਜਗ੍ਹਾ ਤੇ ਪਹੁੰਚ ਗਏ ਤੇ ਹੁਣ ਬਸ ਪੈਣ ਦੀ ਤਿਆਰੀ ਹੈ। ਪੈਣ ਤੋਂ ਪਹਿਲਾਂ ਪਰ ਲੰਗਰ ਛਕ ਕੇ ਆਵਾਂਗੇ। ਬਾਕੀ ਉਹ ਬੰਦੇ ਆਪਾਂ ਨੂੰ ਅਜੇ ਤੱਕ ਨਹੀਂ ਮਿਲੇ ਹੈਗੇ, ਥੋੜ੍ਹੇ ਟਾਈਮ ਤੱਕ ਪਹੁੰਚ ਜਾਣਗੇ ਆਪਣੇ ਕੋਲੇ। ਚਲੋ ਕੋਈ ਗੱਲ ਨਹੀਂ, ਥੋੜ੍ਹੇ ਟਾਈਮ ਤੱਕ ਆ ਹੀ ਜਾਣਗੇ। ਹੁਣ ਲੰਗਰ ਛਕ ਦਿਆਂਗੇ, ਫਿਰ ਆਰਾਮ ਕਰ। ਬਾਕੀ ਗਏ ਮੈਂ ਹੁਣ ਦਾ ਐਕਸਪੀਰੀਅੰਸ ਸ਼ੇਅਰ ਕਰਾਂ, ਪੈਰ ਬਹੁਤ ਜ਼ਿਆਦਾ ਦਰਦ ਕਰ ਰਹੇ ਨੇ ਤੇ ਲੱਤਾਂ ਬਹੁਤ ਜ਼ਿਆਦਾ ਦਰਦ ਕਰ ਰਹੀਆਂ ਨੇ। ਤਕਰੀਬਨ ਨਾ ਮੈਂ ਡਾਕਟਰ ਤੋਂ ਦਵਾਈ ਵੀ ਲੈ ਕੇ ਆਇਆ ਇਸ ਚੀਜ਼ ਦੀ। ਗੁੱਡ ਮਾਰਨਿੰਗ ਦੋਸਤੋ, ਤਾਂ ਸਵੇਰ ਦੇ ਵੱਜ ਰਹੇ ਨੇ ਛੇ। ਤਾਂ ਹੁਣ ਆਪਾਂ ਸਾਰੀ ਰਾਤ ਆਪਾਂ ਇਸ ਜਗ੍ਹਾ ਤੇ ਸੁੱਤੇ ਪਏ ਸੀਗੇ। ਇੱਥੇ ਆ ਬਾਬਾ ਜੀ ਤੋਂ ਆਪਾਂ ਨੇ ਕੰਬਲ ਕੁੰਬਲ ਲੈ ਕੇ ਉਰੇ ਸੁੱਤੇ ਪਏ ਸੀ ਆਪਾਂ। ਤੇ ਹੁਣ ਚੱਲਦੇ ਆਂਗੇ ਆਪਣਾ ਗੱਡੀ ਕੋਲੇ, ਕਿਉਂਕਿ ਟਾਈਮ ਕਾਫੀ ਹੋ ਗਿਆ। ਅੱਜ ਆਪਾਂ ਨੇ ਘਰੇ ਪਹੁੰਚਣਾ ਵੀ ਕਿਸੇ ਵੀ ਹਾਲਤ ਦੇ ਵਿੱਚ।
ਤਾਂ ਗਾਇਸ ਹੁਣ ਆਪਾਂ ਸਿੱਧਾ ਸ਼੍ਰੀਨਗਰ ਤੋਂ ਰਿਸ਼ੀਕੇਸ਼ ਪਹੁੰਚ ਗਏ ਤੇ ਹੁਣ ਤੁਹਾਨੂੰ ਗੁਰਦੁਆਰਾ ਦਿਖਾਵਾਂਗੇ ਅੰਦਰੋਂ, ਤੇ ਬਹੁਤ ਸੋਹਣੇ ਸੋਹਣੀਆਂ ਜੋ ਵੀ ਆਰਟ ਬਣਾਏ ਹੋਏ ਨੇ ਤੁਹਾਨੂੰ ਉਹ ਦਿਖਾਵਾਂਗੇ, ਜਿਹੜੇ ਰੀਪ੍ਰਜੈਂਟ ਕਰਦੇ ਨੇ ਆਪਣੇ ਪਹਿਲਾਂ ਵਾਲੇ ਸਮੇਂ ਨੂੰ। ਤਾਂ ਗਾਇਸ ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰਾਂਗੇ ਰਿਸ਼ੀਕੇਸ਼ ਦੇ ਗੁਰਦੁਆਰਾ ਸਾਹਿਬ ਦੇ ਅੰਦਰੋਂ। ਤਾਂ ਗਾਇਸ ਹੁਣ ਪਹੁੰਚेंगे ਆਪਾਂ ਗੁਰਦੁਆਰਾ ਸਾਹਿਬ ਦੀ ਲਾਇਬ੍ਰੇਰੀ ਦੇ ਵਿੱਚ। ਇੱਥੋਂ ਆਪਾਂ ਇੱਕ ਬੁੱਕ ਲੈਣੀ ਹੈਗੀ, ਇੱਕ ਬੁੱਕ ਹੀ ਬਹੁਤ ਇੰਪੋਰਟੈਂਟ ਲੈਣੀ ਹੈ, ਜਿਹੜੀ ਕਿ ਇਹ ਬੁੱਕ ਆ। ਤਾਂ ਗਾਇਸ ਬੁੱਕ ਦਾ ਨਾਮ ਹੈ ਮਹਾਰਾਣੀ ਜਿੰਦਾ। ਤੇ ਆਪਾਂ ਕੋਈ ਹੋਰ ਬੁੱਕ ਵੀ ਦੇਖਦੇ ਹਾਂ ਜੇ ਆਪਾਂ ਨੂੰ ਪਸੰਦ ਆਈ। ਤਾਂ ਗਾਇਸ ਇਹ ਬੁੱਕ ਨੂੰ ਪੜ੍ਹਨ ਦੀ ਆਪਣੀ ਇੱਛਾ ਸੀ, ਇਸ ਕਰਕੇ ਆਪਾਂ ਨੇ ਇਹ ਬੁੱਕ ਲੈ ਲਈ।
ਤਾਂ ਜੀ ਕਾਫੀ ਦੇਰ ਚੱਲਣ ਤੋਂ ਬਾਅਦ ਹੁਣ ਥੋੜ੍ਹੀ ਜਿਹੀ ਪਿਆਸ ਲੱਗ ਰਹੀ ਸੀ, ਮੈਂ ਕਿਹਾ ਚਲੋ ਜੂਸ ਪੀਂਦੇ ਹਾਂ, ਥੋੜ੍ਹੀ ਜਿਹੀ ਐਨਰਜੀ ਮਿਲੂਗੀ, ਤਾਂ ਜੀ ਨਾਲੇ ਥੋੜ੍ਹੀ ਜਿਹੀ ਗੱਡੀ ਨੂੰ ਰੈਸਟ ਮਿਲ ਜੂਗੀ।
ਚੱਲ ਨਾਲੇ ਗੱਡੀ ਨੇ ਦਮ ਲੈ ਲਿਆ ਦਸ ਮਿੰਟ।
ਉਹਦੇ
ਹਾਂ, ਤੇਜ਼ ਬਹੁਤ ਦੋਨੇ ਪਵੇ ਇਹ ਟੱਕਰ ਦੇ ਵਿੱਚ ਨਾ। ਹਰਿਆਣਾ ਚੰਡੀਗੜ੍ਹ ਠੀਕ ਹੈ, ਠੀਕ ਜਾ।
ਕੀ ਹਾਲ ਹੈ?
ਤਾਂ ਛੇ ਵਜੇ ਦੇ ਚੱਲਿਆ ਨੂੰ ਹੁਣ ਵੱਜ ਰਹੇ ਨੇ ਚਾਰ ਵੱਜ ਗਏ। ਫਾਈਨਲੀ ਫਾਈਨਲੀ ਗਾਇਸ ਕਰਦੇ ਕਰਾਉਂਦੇ ਇੱਕ ਹਜ਼ਾਰ ਕਿਲੋਮੀਟਰ, ਇੱਕ ਹਜ਼ਾਰ ਅੱਠ ਕਿਲੋਮੀਟਰ ਗੱਡੀ ਚੱਲ ਗਈ ਤੇ ਹੁਣ ਰੁਕਾਂਗੇ ਨਿੰਬੂ ਪਾਣੀ ਪੀਣ ਵਾਸਤੇ। ਹੈਗਾ ਜੀ ਪੈਰ ਬਹੁਤ ਦਰਦ ਕਰ ਰਹੇ ਨੇ ਕਿਉਂਕਿ ਇੰਨਾ ਕਦੇ ਪਹਿਲਾਂ ਚੱਲੇ ਨਹੀਂ ਨਾ ਹੈਗੇ, ਇਸ ਕਰਕੇ ਦਰਦ ਕਰ ਰਹੇ ਨੇ ਪੈਰ। ਆਹ ਦੇਖੋ ਤੁਰਨ 'ਚ ਵੀ ਦਿੱਕਤ ਆਉਣ ਲੱਗ ਰਹੀ ਹੈਗੀ ਹੁਣ ਤਾਂ। ਬਾਕੀ ਗੱਡੀ ਦਾ ਹਾਲ ਦਿਖਾਉਂਦਾ ਤੁਹਾਨੂੰ ਮੈਂ ਕੀ ਹੋ ਗਿਆ ਸਾਡੇ ਤੋਂ ਨਾ। ਹਾਂ ਪਤਾ ਪਹਿਲਾਂ ਅਸੀਂ ਗੱਡੀ ਨੂੰ ਬੈਕ ਕਰਨ ਲੱਗੇ, ਗੱਡੀ ਦੇ ਵਿੱਚ ਸਾਡਾ ਤੋਂ ਡੈਂਟ ਪੈ ਗਿਆ ਸੀ। ਉਰੇ ਦਿਖ ਰਿਹਾ ਨਾ ਆ, ਉਰੇ ਗੱਡੀ ਖੰਭੇ 'ਚ ਲੱਗੀ ਸੀਗੀ ਪਿੱਛੋਂ। ਬਾਕੀ ਚਲੋ ਕੋਈ ਗੱਲ ਨਹੀਂ।
She said, boy, I want you to walk right, so I can give you one more chance. You're only living in your damn head.
ਤਾਂ ਫਾਈਨਲੀ ਗਾਇਜ਼ ਲੈਮਨ ਪੀਂਦੇ ਕਰਦੇ ਤੇ ਆਉਂਦੇ ਕਰਦੇ ਸਾਢੇ ਚਾਰ ਦਾ ਟਾਈਮ ਹੋ ਗਿਆ, ਤਾਂ ਹੁਣ ਦੁਬਾਰਾ ਫੇਰ ਚੱਲ ਦਿਆਂਗੇ।
ਸ਼ਾਨਦਾਰ ਪੇਜ ਲਾ ਦਿੰਦੇ ਹੈਗੇ, ਲਾਈਟ ਵੀ ਸੈੱਟ ਕਰਨੀ।
ਉਹ ਬਹੁਤ ਤੰਗ ਕਰ ਰੱਖਿਆ ਬੰਦੇ ਨੇ। ਸਟੇਟਸ ਦੇਖਦਾ ਸਾਡਾ। ਦਾ ਕੋਈ ਚੱਕਰ ਨਹੀਂ, ਇੰਨਾ ਬੁੱਢਾ ਨਹੀਂ ਹੈਗਾ ਉਹ, ਉਹਦੀ ਦਾੜੀ ਉਹ ਚਿੱਟੀ ਹੈ।
ਉੱਪਰ ਸਾਹ ਸੂਹ ਦਾ ਚੱਕਰ ਪਵੇ ਨਾ।
ਉਹਨੂੰ ਦੱਸਾਂਗੇ ਹੁਣ ਜਾ ਕੇ, ਮਤਲਬ ਕਿ ਇਦਾਂ ਦੀ ਪ੍ਰੋਬਲਮ ਹੁੰਦੀ ਹੈ, ਆਹ ਕੁਛ ਹੁੰਦਾ ਵੀ ਤੂੰ ਦੇਖ
ਹਾਂ, ਕਹਿੰਦੇ ਦਵਾਈ ਲੈਣੀ ਪੈਂਦੀ ਆ ਕਹਿੰਦੇ।
ਦੇਖ ਕੇ ਦੇਖ ਕੇ ਦੇਖ ਕੇ ਦੇਖ ਕੇ ਦੇਖ ਕੇ ਦੇਖ ਕੇ।
ਦੇਖ ਕੇ ਦੇਖ ਕੇ ਦੇਖ ਕੇ ਮੈਂ
ਆਹ ਮੰਡੀ ਹੈ ਇੱਥੋਂ ਦੀ, ਆਲੂ ਬੁਖਾਰੇ ਆ
ਤਾਂ ਗਾਇਸ ਜੂਸ ਪੀਣ ਤੋਂ ਬਾਅਦ ਹੁਣ ਰੁਕਾਂਗੇ, ਘਰ ਵਾਸਤੇ ਚੀਜ਼ ਲਿਜਾਵਾਂਗੇ ਕੁਛ ਨਾ ਕੁਛ, ਜਿਵੇਂ ਕਿ ਆਲੂ ਬੁਖਾਰੇ ਹੋ ਗਏ, ਕਿਉਂਕਿ ਮੰਮੀ ਡੈਡੀ ਘਰੇ ਸਾਰੇ ਹੋਰ ਜਵਾਕ ਵੀ ਨੇ, ਉਹ ਸਾਰੇ ਖਾਣਗੇ ਆਰਾਮ ਨਾਲ।
ਹੁੰਦੇ ਚੱਲ।
ਲਿਖ ਮਿਸਰਾ ਮਹਿਬੂਬ ਦਾ ਲਈ ਸ਼ਾਇਰੀ ਬਖਸ਼ਣੀਆਂ
ਉੱਚੀ ਕਿ ਨਹੀਂ ਚੱਕਦੀ, ਆਪਣੇ ਤੋਂ ਮੁੜਨਾ ਹੈ।
ਹਾਰਾ।
ਮਤ ਪਾਈ ਗਿਆਨੀ ਧਿਆਨ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾ।
ਤਾਂ ਫਾਈਨਲੀ ਗਾਇਜ਼ ਹੁਣ ਪਹੁੰਚ ਗਏ ਆਪਾਂ ਪਟਿਆਲੇ ਤੇ ਇਹ ਨੇ ਪਟਿਆਲੇ ਦੇ ਫਫਾਰਾ ਚੌਂਕ। ਤੇ ਹੁਣ ਇੱਥੋਂ ਆਪਾਂ ਨੇ ਤਕਰੀਬਨ ਪੰਜਾਹ ਕਿਲੋਮੀਟਰ ਹੋਰ ਅੱਗੇ ਜਾਣਾ ਗਾ। ਤਾਂ ਫਾਈਨਲੀ ਗਾਇਜ਼ ਪਟਿਆਲੇ ਤੋਂ ਸਿੱਧਾ ਸਮਾਣੇ ਪਹੁੰਚ ਕੇ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ। ਤਾਂ ਹੁਣ ਆਪਾਂ ਇਹਨੂੰ ਵੀ ਕ੍ਰੋਸ ਕਰ ਦੇਣਾ ਗਾਇਜ਼।
Sinking ship, and you're just a pair of.
ਛੇ ਛੇ ਵੱਜ ਤੀਹ ਮਿੰਟ ਦੇ ਬਾਅਦ ਘੱਗੇ ਪਹੁੰਚ ਗਏ।
ਸੀ ਹੋ ਗਈ ਪਚਾਸੀ ਤੋਂ
ਹਾਂ, ਇੱਕ ਹਜ਼ਾਰ ਅੱਸੀ ਕਿਲੋਮੀਟਰ।
ਕਮਾਰ ਕੇ ਖਾ ਕੇ
ਵਿਊ ਦੇਖ ਬਾਬੇ ਕਿੰਨਾ ਘੈਂਟ ਆ ਰਿਹਾ, ਦੇਖੀ। ਆਈ ਪਿੰਡ ਨੂੰ ਜਿਹੜਾ ਰਸਤਾ ਜਾਂਦਾ ਹੈਗਾ ਉਹ ਵੀ ਕਿਹੜਾ ਹਿਮਾਚਲ ਨਾਲੋਂ ਘੱਟ ਹੈ, ਉੱਤਰਾਖੰਡ ਨਾਲੋਂ। ਦੇਖ ਬਣ ਰਹੀ ਨਾ ਗੱਲਬਾਤ ਐਂਡ ਤੇ
slowly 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 slowly.
ਪਹੁੰਚ ਗਏ ਆਪਣੇ ਪਿੰਡ ਵਾਲੇ ਗੁਰਦੁਆਰੇ ਕੋਲੇ ਹੈ। ਜਾਂਦੇ ਵਕਤ ਸਵੇਰੇ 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 ਗਏ ਨਾ, ਉਦੋਂ ਵੀ ਮਿਲ ਕੇ ਗਏ ਸੀਗੇ ਤੇ ਹੁਣ ਵੀ ਮਿਲ ਕੇ ਚੱਲਦੇ ਫਿਰ ਬਾਬੇ ਨੂੰ। ਓ ਆਓ, ਪਰ ਆਪਣੇ ਪਿੰਡ ਦਾ ਵਿਊ ਬਹੁਤ ਸੋਹਣਾ ਆ ਰਿਹਾ ਹੈਗਾ। ਤੇ ਚਲੋ ਬਾਈ ਫਾਈਨਲੀ ਸੱਤ ਵਜੇ ਅਸੀਂ ਦੋਨੇ, ਮੈਂ ਤੇ ਗੁਰਜੀਤ, ਸਹੀ ਸਲਾਮਤ ਰੱਬ ਦੀ ਦਇਆ ਨਾਲ ਪਹੁੰਚ ਗਏ ਘਰੇ। ਹੁਣ ਬਾਬਾ ਆਪਣੇ ਘਰੇ ਜਾਊਗਾ, ਮੈਂ ਆਪਣੇ ਘਰੇ ਜਾਊਗਾ। ਹੁਣ ਦੇਖਦੇ ਕਿੰਨੇ ਟਾਈਮ ਬਾਅਦ ਮਿਲਦੇ ਹੈਗੇ, ਮਿਲਦੇ ਹੈਗੇ ਫਿਰ, ਰੱਬ ਸੁੱਖ ਰੱਖੇ। ਟੋਟਲ ਗੱਡੀ ਚਲਾ ਲਈ ਗਿਆਰਾਂ ਸੌ ਕਿਲੋਮੀਟਰ ਦੂਰ।
ਤਾਂ ਚਲੋ ਗਾਇਜ਼ ਇਸੇ ਦੇ ਨਾਲ ਕਰ ਦਿਆਂਗੇ ਆਪਾਂ ਵੀਡੀਓ ਨੂੰ ਐਂਡ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗਾ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਗਾਇਜ਼। ਤਾਂ ਮਿਲਦੇ ਆਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ। Take care, bye bye guys.
'Cause without you by my side, I can't survive.